ਅਸੀਂ ਰਲ ਮਿਲ ਕੇ ਕਿਸਾਨ ਯੂਨੀਅਨ ਨੂੰ ਅੱਗੇ ਵਧਾਵਾਂਗੇ ਤੇ ਤਕੜੀ ਕਰਾਂਗੇ ਤੇ ਪ੍ਰਧਾਨ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਵੱਧ ਚੜ੍ਹ ਕੇ ਕੰਮ ਕਰਾਂਗੇ।
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੀ ਮੀਟਿੰਗ ਆ। ਮੀਟਿੰਗ ਜਿਹਦੇ ਵਿੱਚ ਅਸੀਂ ਅੱਜ ਇਹ ਜਿੰਨੇ ਵੀ ਸਾਡੇ ਸਾਥੀ ਆਏ ਨੇ, ਇਹਨਾਂ ਨੂੰ ਅਸੀਂ ਆਪਣੀ ਯੂਨੀਅਨ ਦੇ ਵਿੱਚ ਅਹੁਦੇਦਾਰੀਆਂ ਦੇ ਕੇ ਨਵਾਜਿਆ ਵਾ।
ਪਲੈਨਿੰਗ ਤਾਂ ਸਾਡੀ ਜੋ ਸਾਡਾ ਸੂਬਾ ਪ੍ਰਧਾਨ ਆ, ਜੋ ਸਾਨੂੰ ਉਹ ਡਿਊਟੀ ਕਰਨਗੇ, ਜੋ ਵੀ ਸਾਡੀ ਉਹ ਲਾਉਣਗੇ ਡਿਊਟੀ, ਜਿਵੇਂ ਵੀ ਕਹਿਣਗੇ, ਅਸੀਂ ਉਹਨਾਂ ਦੇ ਰਾਹ ਤੇ ਚੱਲਣਾ।
ਮੋਰਚਿਆਂ ਤੋਂ ਹੀ ਪ੍ਰਾਪਤ ਹੋਣਾ ਵਾ। ਜਿਹੜੇ ਹੱਕ ਨੇ ਸਾਡੇ ਕਿਸਾਨੀ ਦੇ ਹੱਕ ਨੇ, ਮਜ਼ਦੂਰਾਂ ਦੇ ਨੇ, ਇਹ ਅਸੀਂ ਲੜਾਈ ਲੜ ਕੇ ਹੀ ਲੈ ਸਕਦੇ ਹਾਂ। ਸਰਕਾਰ ਜਿਹੜੀ ਮਰਜ਼ੀ ਬਣ ਜੇ, ਸਾਨੂੰ ਕਿਸੇ ਨੇ ਇਸ ਤਰ੍ਹਾਂ ਪਰੋਸ ਕੇ ਨਹੀਂ ਦੇਣੇ।
ਸਾਡੇ ਪੰਜਾਬ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਜੀ ਗਿੱਲ ਹੋਣੀ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਅੱਜ ਵੱਡੀ ਜ਼ਿੰਮੇਵਾਰੀ ਦਿੱਤੀ ਆ, ਮੈਂ ਇਹਨਾਂ ਦੀ ਜੋ ਜ਼ਿੰਮੇਵਾਰੀ ਆ ਉਹਨੂੰ ਤਨਦੇਹੀ ਨਾਲ ਨਿਭਾਵਾਂਗਾ ਤੇ ਸਾਡੀ ਜੋ ਕਿਸਾਨ ਯੂਨੀਅਨ ਆ ਉਹਨੂੰ ਮੈਂ ਤਕੜਾ ਕਰਾਂਗਾ। ਤੇ ਆਪਣੇ ਏਰੀਏ ਦੇ ਵਿੱਚ ਜਿਵੇਂ KHANNA ਬਲਾਕ ਆ, ਸਮਰਾਲਾ, ਸਾਡੇ ਪੈਲ ਆ, ਮਲੋਹ ਆ, ਉੱਥੇ ਹੁਣ ਸਾਡੇ ਪੈਲ ਤੋਂ ਗੁਰਮੀਤ ਸਿੰਘ ਜੀ ਬਲਾਕ ਪ੍ਰਧਾਨ ਚੁਣੇ ਗਏ ਆ, ਸਾਡੇ ਖੰਨੇ ਤੋਂ ਰਣਧੀਰ ਸਿੰਘ ਖੱਟੜਾ ਜੀ ਤੇ ਸ਼ਹਿਰੀ ਪ੍ਰਧਾਨ ਸਾਡੇ ਡਾਕਟਰ ਚਰਨਜੀਤ ਜੀ, ਸਾਰੇ ਅਸੀਂ ਰਲ ਮਿਲ ਕੇ ਕਿਸਾਨ ਯੂਨੀਅਨ ਨੂੰ ਅੱਗੇ ਵਧਾਵਾਂਗੇ ਤੇ ਤਕੜੀ ਕਰਾਂਗੇ ਤੇ ਪ੍ਰਧਾਨ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਵੱਧ ਚੜ੍ਹ ਕੇ ਕੰਮ ਕਰਾਂਗੇ।
ਤੇ ਜਿੱਦਾਂ ਕਿ ਕਿਸਾਨੀ ਨਾਲ ਜੁੜੀਆਂ ਜਿਹੜੀ ਤੁਹਾਡੀਆਂ ਮੰਗਾਂ ਰਹਿਣਗੀਆਂ ਭਵਿੱਖ ਦੇ ਵਿੱਚ, ਕੋਈ ਜਿਵੇਂ ਸਮਾਜ ਸੇਵਾ ਦੀ ਗੱਲਾਂ ਆ ਜਾਂਦੀਆਂ ਨੇ, ਕੋਈ ਉਹਦੇ ਬਾਰੇ ਵੀ ਤੁਸੀਂ ਕੋਈ ਪਲਾਨਿੰਗ ਕੀਤੀ ਹੈ ਵੀ ਅਸੀਂ ਜਿਹੜੇ ਜੋ ਲੀਡਰ ਨਹੀਂ ਕਰਦੇ, ਜੇ ਤੁਹਾਨੂੰ ਇਸ ਅਹੁਦੇ ਨਾਲ ਜਿਹੜਾ ਹੈਗਾ ਨਵਾਜਿਆ ਗਿਆ ਹੈ, ਭਵਿੱਖ ਦੇ ਵਿੱਚ ਕੁਝ ਇਸ ਤਰ੍ਹਾਂ ਦੀ ਵੀ ਤੁਹਾਡੀ ਹੈਗੀ ਹੈ ਪਲਾਨਿੰਗ ਕਰਨ ਦੀ?
ਦੇਖੋ ਜੀ, ਪਲੈਨਿੰਗ ਤਾਂ ਸਾਡੀ ਜੋ ਸਾਡਾ ਸੂਬਾ ਪ੍ਰਧਾਨ ਆ, ਜੋ ਸਾਨੂੰ ਉਹ ਡਿਊਟੀ ਕਰਨਗੇ, ਜੋ ਵੀ ਸਾਡੀ ਉਹ ਲਾਉਣਗੇ ਡਿਊਟੀ, ਜਿਵੇਂ ਵੀ ਕਹਿਣਗੇ, ਅਸੀਂ ਉਹਨਾਂ ਦੇ ਰਾਹ ਤੇ ਚੱਲਣਾ। ਜਿਹੜਾ ਵੀ ਸਾਨੂੰ ਹੁਕਮ ਜਾਰੀ ਕਰਨਗੇ ਅਸੀਂ ਉਹਨੂੰ ਸਿਰ ਮੱਥੇ ਲਵਾਂਗੇ।
ਪ੍ਰਧਾਨ ਸਾਹਿਬ, ਕੀ ਸੀਗਾ ਅੱਜ ਜਿਹੜੇ ਹੈਗੀ ਹੈ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਜੀ?
ਅੱਜ ਇੱਥੇ KHANNA ਦੇ ਵਿੱਚ ਜਿਹੜੀ ਸਾਡੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੀ ਮੀਟਿੰਗ ਆ, ਮੀਟਿੰਗ ਗੁਰਪ੍ਰੀਤ ਸਿੰਘ ਭੱਟੀ ਸਾਹਿਬ ਨੇ ਰੱਖੀ ਆ, ਜਿਹਦੇ ਵਿੱਚ ਅਸੀਂ ਅੱਜ ਇਹ ਜਿੰਨੇ ਵੀ ਸਾਡੇ ਸਾਥੀ ਆਏ ਨੇ, ਇਹਨਾਂ ਨੂੰ ਅਸੀਂ ਆਪਣੀ ਯੂਨੀਅਨ ਦੇ ਵਿੱਚ ਅਹੁਦੇਦਾਰੀਆਂ ਦੇ ਕੇ ਨਵਾਜਿਆ ਵਾ। ਅਤੇ ਇਹ ਪਹਿਲਾਂ ਕੌਮੀ ਇਨਸਾਫ ਯੂਨੀਅਨ ਦੇ ਵਿੱਚ ਸੀਗੇ ਅਤੇ ਇਹ ਜਿਹੜੇ ਮੋਰਚੇ ਚੱਲ ਰਹੇ ਨੇ ਦੋ, ਇਹ ਇਹਨਾਂ ਦੀ ਸਮਝ ਆ ਵੀ ਜੋ ਕੁਛ ਵੀ ਸਾਨੂੰ ਮੋਰਚਿਆਂ ਤੋਂ ਹੀ ਪ੍ਰਾਪਤ ਹੋਣਾ ਵਾ। ਜਿਹੜੇ ਹੱਕ ਨੇ ਸਾਡੇ ਕਿਸਾਨੀ ਦੇ ਹੱਕ ਨੇ, ਮਜ਼ਦੂਰਾਂ ਦੇ ਨੇ, ਇਹ ਅਸੀਂ ਲੜਾਈ ਲੜ ਕੇ ਹੀ ਲੈ ਸਕਦੇ ਹਾਂ। ਸਰਕਾਰ ਜਿਹੜੀ ਮਰਜ਼ੀ ਬਣ ਜੇ, ਸਾਨੂੰ ਕਿਸੇ ਨੇ ਇਸ ਤਰ੍ਹਾਂ ਪਰੋਸ ਕੇ ਨਹੀਂ ਦੇਣੇ। ਪਰ ਕਿਸੇ ਥਾਂ 'ਤੇ ਆ ਕੇ SKM ਵਗੈਰਾ ਜਿਹੜੇ ਲੀਡਰ ਨੇ, ਇਹ ਇਹ ਤੋਂ ਪਿੱਛੇ ਹਟੇ ਨੇ। ਪਰ ਜਿਹੜੇ ਕੇਡਰ ਆ ਥੱਲੇ ਸਾਡਾ, ਜਿਹੜੇ ਲੋਕ ਇਸ ਚੀਜ਼ ਦੀ ਸਮਝ ਰੱਖਦੇ ਆ, ਉਹ ਸਾਰੇ ਦੇ ਸਾਰੇ ਇਸ ਮੋਰਚੇ ਨਾਲ ਜੁੜਨਾ ਚਾਹੁੰਦੇ ਆ। ਅਸੀਂ ਇਹਨਾਂ ਨੂੰ ਆਇਆਂ ਨੂੰ ਜੀ ਆਇਆਂ ਕਹਿੰਦੇ ਹਾਂ। ਗੁਰਪ੍ਰੀਤ ਸਿੰਘ ਭੱਟੀ ਸਾਹਿਬ ਨੂੰ ਅਸੀਂ ਸਾਡੇ ਸਟੇਟ ਦੇ ਵਿੱਚ ਸੀਨੀਅਰ ਮੀਤ ਪ੍ਰਧਾਨ ਦਾ ਜਿਹੜਾ ਅਹੁਦਾ ਦਿੱਤਾ ਅਤੇ ਇਹਦੇ ਨਾਲ KHANNA ਬਲਾਕ ਅਤੇ ਪੈਲ ਬਲਾਕ ਅਤੇ KHANNA ਸ਼ਹਿਰੀ ਦੇ ਪ੍ਰਧਾਨ ਵੀ ਨਿਯੁਕਤ ਕੀਤੇ ਗਏ।
ਪ੍ਰਧਾਨ ਸਾਹਿਬ, ਜਿੱਦਾਂ ਕਿ 3 ਮਹੀਨੇ ਦੇ ਕਰੀਬ ਸਮਾਂ ਹੋ ਚੁੱਕਿਆ ਮੋਰਚਾ ਲਾਏ ਨੂੰ, ਤੇ ਕੀ ਤੁਹਾਡੀ ਹੁਣ ਹਾਲੇ ਤੱਕ ਕਿੱਥੇ ਇੱਕ ਗੱਲ ਖੜੀ ਹੈ? ਕੋਈ ਸਰਕਾਰ ਨਾਲ ਦੁਬਾਰਾ ਰਾਬਤਾ ਕਾਇਮ ਹੋਇਆ ਜਾਂ ਨਹੀਂ ਹੋਇਆ?
ਦੇਖੋ, 8 ਤਰੀਕ ਤੱਕ ਸਰਕਾਰ ਨਾਲ ਰਾਬਤਾ ਕਾਇਮ ਸੀਗਾ ਸਾਡਾ, ਸਰਕਾਰ ਨਾਲ ਮੀਟਿੰਗਾਂ ਚੱਲਦੀਆਂ ਰਹੀਆਂ ਨੇ। 8 ਤਰੀਕ ਤੋਂ ਬਾਅਦ ਸਰਕਾਰ ਨਾਲ ਕੋਈ ਮੀਟਿੰਗ ਨਹੀਂ ਹੋਈ। ਉਸ ਤੋਂ ਬਾਅਦ ਤੇ ਜਿੰਨੇ ਵੀ ਐਕਸ਼ਨ ਹੋਏ ਨੇ ਤੁਹਾਡੇ ਸਾਹਮਣੇ ਨੇ। 21 ਤਰੀਕ ਨੂੰ ਜਿਹੜਾ ਵੱਡਾ ਐਕਸ਼ਨ ਹੋਇਆ, ਜਿਹਦੇ ਵਿੱਚ ਸ਼ੁਭਕਰਨ ਦੀ ਮੌਤ ਹੋਈ ਆ, ਜਿਹੜੀ ਗੋਲੀ ਮਾਰ ਕੇ ਕੀਤੀ ਗਈ ਆ। ਤਾਂ ਸਰਕਾਰਾਂ ਹੁਣ 4 ਤਰੀਕ ਤੱਕ ਚੁੱਪ ਨੇ, ਇਲੈਕਸ਼ਨ ਚੱਲਦਾ ਪਿਆ, ਪਰ ਮੋਰਚੇ ਦੀ ਵਜ੍ਹਾ ਕਰਕੇ ਜੋ ਸਰਕਾਰਾਂ ਦੇ ਹਾਲਾਤ ਨੇ ਮੌਕੇ 'ਤੇ, ਉਹ ਤੁਹਾਡੀ ਨਜ਼ਰ ਤੋਂ ਅੱਖੋਂ ਪਰੋਖੇ ਨਹੀਂ ਹੈਗੇ ਵੀ ਵੱਡੇ ਲੀਡਰ ਵੀ ਆਪਣੇ ਮਿੰਟ ਮਿੰਟ 'ਤੇ ਬਿਆਨ ਬਦਲ ਰਹੇ ਨੇ। ਇਹ ਸਾਰੀ ਮੋਰਚੇ ਦੀ ਦੇਣ।
ਤੇ ਜਿੱਦਾਂ ਕਿ ਪਿਛਲੇ ਵਾਰੀ ਵੀ ਚੋਣਾਂ ਦੇ ਵਿੱਚ ਭਾਗ ਲਿਆ ਸੀ ਕਿਸਾਨ ਯੂਨੀਅਨਾਂ ਨੇ, ਤੇ ਇਸ ਵਾਰ ਕੁਝ ਪਲਾਨਿੰਗ ਨਹੀਂ ਬਣੀ ਕਿ ਆਪਣੀ ਆਵਾਜ਼ ਸੈਂਟਰ ਤੱਕ ਪਹੁੰਚਾਉਣ ਲਈ ਕੁਝ ਲੀਡਰ ਜਿਹੜੇ ਹੈਗੇ ਤੁਸੀਂ ਵੀ ਇਲੈਕਸ਼ਨ ਦੇ ਵਿੱਚ ਖੜੇ ਕਰਨੇ?
ਨਹੀਂ, ਸਾਡੇ ਦੇਖੋ ਜੀ, ਦੋ ਤਰ੍ਹਾਂ ਦੀ ਗੱਲ ਆ। ਇੱਕ ਆ ਵੋਟ ਦੀ ਚੋਟ ਹੈ, ਸੰਘਰਸ਼ ਦੀ। ਤੁਸੀਂ ਮੁੱਖ ਮੰਤਰੀ ਚਾਹੇ ਤੁਸੀਂ ਮੈਨੂੰ ਬਣਾ ਦਿਓ, ਕਰਨਾ ਮੈਂ ਵੀ ਉਹੀ ਕੁਛ ਹੀ ਆ। ਜੋ ਸੈਂਟਰ ਦੀਆਂ ਨੀਤੀਆਂ ਨੇ ਸਾਨੂੰ ਅਪਣਾਉਣੀਆਂ ਪੈਣਗੀਆਂ। ਇਸ ਕਰਕੇ ਜੋ ਕੁਛ ਮਿਲਣਾ ਉਹ ਸੰਘਰਸ਼ 'ਤੇ ਹੀ ਮਿਲਣਾ ਵਾ। ਕਹਿੰਦੇ ਆ ਸਿਆਣੇ ਵੀ ਜਦੋਂ ਸੜਕਾਂ ਸੁੰਨੀਆਂ ਹੋ ਜਾਣ ਨਾ, ਤੇ ਲੋਕ ਸਭਾ ਤੇ ਵਿਧਾਨ ਸਭਾ ਬਾਗੀ ਹੋ ਜਾਂਦੇ ਨੇ। ਇਹ ਜਿਹੜਾ ਸਾਡਾ ਨੁਕਸਾਨ ਹੋਇਆ ਨਾ, ਇਹ ਜਿੰਨਾ ਚਿਰ ਅਸੀਂ ਸੌਂ ਕੇ ਕੱਢਿਆ, ਇਹ ਉਹਦੀ ਵਜ੍ਹਾ ਕਰਕੇ ਹੋਇਆ। ਜੇ ਅਸੀਂ ਸ਼ੁਰੂ ਤੋਂ ਸੰਘਰਸ਼ੀ ਹੁੰਦੇ, ਸੰਘਰਸ਼ ਦੇ ਵਿੱਚ ਤੁਰੇ ਰਹਿੰਦੇ, ਤਾਂ ਅੱਜ ਇਹ ਹਾਲਾਤ ਨਾ ਹੁੰਦੇ। ਜਾਂ ਜਿਹੜੇ ਇਹਨਾਂ ਨੇ ਚੋਰੀ ਛੱਪੇ ਜਿੰਨੇ ਵੀ ਬਿੱਲ ਪਾਸ ਕੀਤੇ ਨੇ, ਇਹ ਨਹੀਂ ਸੀ ਹੋਣੇ, ਕਿਉਂਕਿ ਇਹਦਾ ਸਾਨੂੰ ਪਤਾ ਸੀ ਪਹਿਲਾਂ, ਲੀਡਰਸ਼ਿਪ ਨੂੰ ਪਤਾ ਸੀ, ਪਰ ਇਹਨਾਂ ਨੇ ਸੰਘਰਸ਼ ਪਹਿਲਾਂ ਤੋਂ ਨਹੀਂ ਕੀਤੇ। ਪਰ ਹੁਣ ਸੰਘਰਸ਼ ਚੱਲਦਾ ਪਿਆ। ਜਿਵੇਂ ਹੁਣ ਤੁਸੀਂ ਪਿੱਛੇ ਦੇਖਿਆ ਸੀ, ਸਰਕਾਰ ਨੇ 26 ਮੰਡੀਆਂ ਤੋੜਤੀਆਂ, ਔਰ ਜਦੋਂ ਪਤਾ ਲੱਗਿਆ ਇੱਕ ਆਵਾਜ਼ ਦਿੱਤੀ ਵੀ ਅਸੀਂ ਸੜਕਾਂ ਵੀ ਜਾਮ ਕਰਾਂਗੇ, ਰੇਲਾਂ ਵੀ ਜਾਮ ਕਰਾਂਗੇ ਜੇ ਇਹ ਦੁਬਾਰੇ ਲਾਗੂ ਨਾ ਹੋਇਆ। ਪੰਜਵੇਂ ਦਿਨ ਉਹ ਫੈਸਲਾ ਜਿਹੜਾ ਉਹ ਸਰਕਾਰ ਨੂੰ ਵਾਪਸ ਲੈਣਾ ਪਿਆ। ਸਰਕਾਰ ਸਾਨੂੰ ਕਿਤੇ ਨਾ ਕਿਤੇ ਦਬਾ ਕੇ ਮਾਰਨਾ ਚਾਹੁੰਦੀ ਆ, ਕਿਸਾਨੀ ਨੂੰ ਖਤਮ ਕਰਨਾ ਚਾਹੁੰਦੀ ਆ, ਅਤੇ ਅਸੀਂ ਜਿਹੜੇ ਸਾਰਾ ਸਿਸਟਮ ਆ ਕਾਰਪੋਰੇਟ ਦੇ ਹੱਥ 'ਚ ਦੇਣਾ ਚਾਹੁੰਦੀ ਆ, ਪਰ ਅਸੀਂ ਜਿੰਨਾ ਚਿਰ ਸਾਹ ਚੱਲਦੇ ਜਦ ਤੇ ਹੋਣ ਨਹੀਂ ਦਿੰਦੇ। ਉਹ ਤੋਂ ਬਾਅਦ
ਤੇ ਜਿੱਦਾਂ ਕਿ ਇੰਡੀਆ ਗੱਠਜੋੜ ਦੀ ਜੇ ਸਰਕਾਰ ਆ ਜਾਂਦੀ, ਕੀ ਲੱਗਦਾ ਵੀ ਉਹ ਤੋਂ ਕੁਝ ਤੁਹਾਨੂੰ ਉਮੀਦ ਹੈਗੀ ਹੈ ਵੀ ਉੱਥੇ ਤੁਹਾਡੀਆਂ ਜਿਹੜੀਆਂ ਮੰਗਾਂ ਮੰਨੀਆਂ ਜਾਣ?
ਦੇਖੋ ਜੀ, ਤੁਸੀਂ ਪਿਛਲੇ ਸਮੇਂ ਤੋਂ ਲੈ ਲਓ, ਜਦੋਂ ਵੀ ਇਲੈਕਸ਼ਨ ਆਉਂਦਾ, ਤੁਸੀਂ ਜਿਹੜੀ ਮਰਜ਼ੀ ਪਾਰਟੀ ਦਾ ਮੈਨੀਫੈਸਟੋ ਚੱਕ ਲਓ, ਉਸ ਮੈਨੀਫੈਸਟੋ ਦੇ ਵਿੱਚ ਲਿਖਿਆ ਹੁੰਦਾ ਕਿ ਆਉਂਦਿਆਂ ਹੀ MSP 'ਤੇ ਗਰੰਟੀ ਕਾਨੂੰਨ, ਤੁਹਾਡੀ ਕਰਜ਼ਾ ਮਾਫੀ, ਸਵਾਮੀਨਾਥਨ ਦੀ ਰਿਪੋਰਟ 'ਤੇ ਲਾਗੂ ਕਰਾਂਗੇ, ਪਰ ਕਦੀ ਹੋਇਆ? ਅਜੇ ਤੱਕ ਤੇ ਹੋਇਆ ਨਹੀਂ। ਲਿਖਤੀ ਵਾਅਦੇ ਕਰਕੇ ਵੀ ਸਰਕਾਰਾਂ ਮੁੱਕਰ ਗਈਆਂ ਨੇ, ਅਤੇ ਇਹਨਾਂ ਨੇ ਵੀ ਆਪਣੇ ਮੈਨੀਫੈਸਟੋ 'ਚ ਲਿਖਿਆ ਵਾ, ਇੰਡੀਆ ਗੱਠਜੋੜ ਨੇ ਵੀ ਲਿਖਿਆ ਆ। 4 ਤਰੀਕ ਨੂੰ ਤੁਹਾਨੂੰ ਪਤਾ ਲੱਗ ਜਾਣਾ, ਇਹ ਸਰਕਾਰ ਆ ਗਈ ਅਤੇ ਅੱਗੇ ਤੁਹਾਡੇ ਸਾਹਮਣੇ ਆਏ ਨਾ ਵੀ ਦਿੰਦੇ ਆ ਕਿ ਧੱਕੇ ਨਾਲ ਲੈਣਾ ਪੈਂਦਾ।